ਕੀ ਘਰ ਦੇ ਵਿੱਚ ਅਟੈਕ ਹੋਇਆ?
ਦੇਖੋ, 1-1:30 ਵਜੇ ਮੈਂ ਤਾਂ ਸੋ ਰਿਹਾ ਸੀਗਾ ਉਦੋਂ ਤੱਕ, ਤੇ ਲੋਕ ਜਿਹੜੇ ਬਾਹਰ ਸੀਗੇ ਉਹਨਾਂ ਨੇ ਖੜਕਾਇਆ, ਨੌਕ ਕੀਤਾ ਕਿ ਵੀ ਇਸ ਤਰ੍ਹਾਂ ਬਲਾਸਟ ਹੋਇਆ, ਕਿਉਂਕਿ ਆਵਾਜ਼ ਤਾਂ ਆਈ। ਤੇ ਪਹਿਲਾਂ ਲੱਗਿਆ ਮੈਨੂੰ ਕਿ ਵੀ ਟਰਾਂਸਫਾਰਮਰ ਜਿਹੜਾ ਹੈਗਾ ਇਲੈਕਟ੍ਰਿਸਿਟੀ ਦੇ ਇੱਥੇ ਲੱਗਾ ਹੋਇਆ ਨੇੜੇ ਉਹ, ਕਿਉਂਕਿ ਅਮੂਮਨ ਓਵਰਲੋਡ ਕਾਰਨ ਕਈ ਵਾਰੀ ਉਹ ਬਲਾਸਟ ਹੁੰਦਾ ਹੈ। ਤੇ ਫਿਰ ਕਿਉਂਕਿ ਨੀਂਦ ਵਿੱਚ ਸੀ ਮੈਂ, ਤੇ ਉਦੋਂ ਫਿਰ ਲੱਗਾ ਕਿ ਸ਼ਾਇਦ ਇਹ ਥੰਡਰ ਦਾ ਹੈ, ਕਿ ਵੀ ਕਲਾਊਡ ਥੰਡਰ ਹੈ। ਤੋ ਫਿਰ ਬਾਅਦ ਚੋਂ ਨੌਕ ਕੀਤਾ, ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦਾ ਬਲਾਸਟ ਹੋਇਆ ਤੇ ਸਾਰੀ ਚੀਜ਼ਾਂ ਜਿਹੜੀਆਂ, ਫਿਰ ਮੈਂ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਸਟੇਸ਼ਨ 3 ਨੰਬਰ 'ਚ ਗਨਮੈਨ ਭੇਜਿਆ ਕਿ ਵੀ ਉੱਥੇ ਇਨਫੋਰਮ ਕੀਤਾ। ਬਾਕੀ ਆਫਿਸਰਸ ਨੂੰ ਫੋਨ ਕੀਤਾ ਸੀਗਾ, ਕਿਉਂਕਿ 1 ਵਜੇ ਦਾ ਟਾਈਮ ਹੈ, ਨਹੀਂ ਉਠਾਇਆ ਕਿਸੇ ਨੇ।
ਕਦੇ ਤਾਂ ਵੱਡੀ ਗੱਲ ਹੈਗੀ ਇੱਕ ਕਿ ਪੁਲਿਸ ਸਟੇਸ਼ਨ ਮਹਿਜ਼ 150 ਮੀਟਰ ਦੀ ਦੂਰੀ ਦੇ ਉੱਤੇ ਹੈਗਾ।
ਹਾਂਜੀ।
ਔਰ ਐਡਾ ਵੱਡਾ ਕਾਂਡ ਹੋ ਜਾਂਦਾ, ਬਲਾਸਟ ਹੋ ਜਾਂਦਾ, ਪਰ ਤੁਹਾਡੇ ਵੱਲੋਂ ਗਨਮੈਨ ਭੇਜਿਆ ਜਾਂਦਾ, ਉੱਥੋਂ ਕੋਈ ਨਹੀਂ ਆਇਆ।
ਸਾਹਮਣੇ ਹੈ ਜੋ ਚੀਜ਼ਾਂ, ਮੈਂ ਇਹਦੇ 'ਚ ਕੀ ਕਹਿ ਸਕਦਾ ਕਿ ਵੀ ਜੋ ਚੀਜ਼ਾਂ, ਇਹ ਸਾਰੀਆਂ ਚੀਜ਼ਾਂ ਸਾਹਮਣੇ ਹੈ, ਤੁਹਾਡੇ ਸਾਹਮਣੇ ਵੀ ਹੈ, ਸਾਰੀਆਂ ਲੋਕਾਂ ਦੇ ਸਾਹਮਣੇ ਵੀ ਹੈ।
ਕਿਉਂਕਿ ਐਡਾ ਵੱਡਾ ਬਲਾਸਟ ਹੋ ਜਾਣਾ, ਐਡਾ ਧਮਾਕੇ ਦੀ ਆਵਾਜ਼ ਹੋਣੀ, ਆਸ-ਪਾਸ ਦੇ ਲੋਕ ਇਕੱਠੇ ਹੋ ਗਏ।
ਕਿਉਂਕਿ ਪਹਿਲਾਂ ਇੱਥੇ ਪੀਸੀਆਰ ਹੁੰਦੀ ਸੀਗੀ, ਹੁਣ ਵਿਡਰਾਅ ਕਰ ਲਈ ਹੈ, ਸੋ ਤਾਂ ਪੁਲਿਸ ਬਿਹਤਰ ਜਾਣਦੀ ਹੈ ਕਿ ਵੀ ਕਿਸ ਢੰਗ ਨਾਲ, ਕਿਸ ਕਾਰਨ ਤੇ ਇੱਥੇ ਵਿਡਰਾਅ ਕੀਤੀ ਉਹਨਾਂ ਨੇ।
ਠੀਕ ਹੈ।